ਹੂੰ ਹੂੰ।
ਕਿਉਂਕਿ ਜੇ ਆਹ ਦੋ ਸਾਲ ਵੀ ਅਨਇੰਪਲੋਇਡ ਨਿਕਲਦੇ ਤਾਂ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ। ਮਤਲਬ ਕੁਝ ਨਵਾਂ ਨਹੀਂ ਪੜ੍ਹਨਾ, ਕਿ ਸਿਰਫ ਤੁਸੀਂ ਆਪਦੀ ਇੱਕ ਟੈਕਨੀਕ ਚੇਂਜ ਕੀਤੀ ਤੇ ਟੈਕਨੀਕ ਚੇਂਜ ਕਰਨਾ ਤੁਹਾਡੇ ਨੰਬਰ ਵੱਧ ਗਏ, ਤਾਂ ਇਹ ਉਹ ਚੀਜ਼ ਵਰਕ ਕੀਤੀ ਆ ਮੇਰੇ ਲਈ। ਜੇ ਮੈਂ ਕਹਾਂ ਪਟਵਾਰੀ ਦੇ ਐਗਜ਼ਾਮ ਦੇ ਵਿੱਚ ਵੀ ਉਹ ਚੀਜ਼ ਵਰਕ ਕੀਤੀ ਆ। ਹਾਂਜੀ, ਮੈਂ ਵੀ ਕਿਸੇ ਦੀ ਵੀਡੀਓ ਦੇਖ ਕੇ ਆਈ ਸੀਗੀ ਤੇ ਉਦੋਂ ਵੀ ਮੈਂ ਹਜੇ ਡਾਈਸੀ ਜੀ ਸੀਗੀ ਕਿ ਪਤਾ ਨਹੀਂ ਸ਼ਾਇਦ ਇਹਦੀ ਕੀਤੀ ਹੋਈ, ਇਹਦੇ ਲਈ ਕੀਤਾ ਹੋਣਾ, ਮੇਰੇ ਲਈ ਤਾਂ ਨਹੀਂ ਕਰੂਗਾ, ਪਰ ਮੇਰੇ ਲਈ ਵੀ ਕੀਤਾ।
ਹਾਂ।
ਤੇ ਹੁਣ ਵੀ ਜਿਹੜਾ ਮੈਂ ਤੁਹਾਡਾ ਕੋਰਸ ਜੁਆਇਨ ਕੀਤਾ ਤੇ ਮੈਨੂੰ ਇਹ ਵੀ ਮੈਨੂੰ ਲੱਗ ਰਿਹਾ ਕਿ ਮੈਨੂੰ ਬੜੀ ਵਧੀਆ ਰਿਜ਼ਲਟ ਹੋਏ, ਇੱਕ ਦੋ ਦਿਨ ਹੀ ਹੋਇਆ ਪਰ ਮੈਨੂੰ ਬਹੁਤ ਵਧੀਆ ਰਿਜ਼ਲਟਸ ਲੱਗ ਰਹੇ ਨੇ ਕਿ ਤੋਂ ਮਿਲਣੇ, ਮੈਨੂੰ ਬੜੀ ਪੋਜ਼ਿਟਿਵ ਆ ਮੈਂ ਇਸ ਚੀਜ਼ ਨੂੰ ਲੈ ਕੇ।
ਹੂੰ।
ਹਾਂ, ਤੁਹਾਨੂੰ ਮੈਨੂੰ ਲੱਗਦਾ ਕਿ ਕੰਟੈਂਟ ਅੱਜ ਦੇ ਟਾਈਮ ਦੇ ਉੱਤੇ ਬਹੁਤ ਜ਼ਿਆਦਾ, YouTube ਦੇ ਉੱਤੇ ਵੀ ਬਹੁਤ ਜ਼ਿਆਦਾ ਕੰਟੈਂਟ ਹੈਗਾ, ਫ੍ਰੀ ਦੇ ਵਿੱਚ ਕੋਰਸਿਸ, ਫ੍ਰੀ ਦੇ ਵਿੱਚ ਪੀਡੀਐਫ, ਬਹੁਤ ਕੁਝ ਤੁਹਾਨੂੰ ਮਿਲ ਰਿਹਾ।
ਹੂੰ।
ਤੁਹਾਨੂੰ ਸਿਰਫ ਇੱਕ ਲੋੜ ਹੁੰਦੀ ਹੈ ਕਿ ਕਾਉਂਸਲਿੰਗ ਦੀ, ਇੱਕ ਗਾਈਡੈਂਸ ਦੀ, ਇੱਕ ਮੈਂਟੋਰਸ਼ਿਪ ਦੀ, ਕਿ ਜਿਹੜਾ ਤੁਹਾਨੂੰ ਦੱਸ ਸਕੇ ਕਿ ਯਾਰ ਆਹ ਕਰਨਾ, ਨਹੀਂ ਕਰਨਾ। ਮੈਂ ਚੰਡੀਗੜ੍ਹ ਦੇ ਇੱਕ ਰੈਪਿਊਟਡ ਇੰਸਟੀਚਿਊਟ ਦੇ ਵਿੱਚ ਹੀ ਐਡਮਿਸ਼ਨ ਲਈ ਸੀਗੀ ਤੇ ਪਰ ਉਹ ਛੇ ਸੱਤ ਮਹੀਨੇ ਵੀ ਮੈਨੂੰ ਥੋੜੇ ਫਾਇਦੇਮੰਦ ਨਹੀਂ ਲੱਗੇ।
ਹੂੰ।
ਮੈਨੂੰ ਲੱਗਿਆ ਮੇਰਾ ਟਾਈਮ ਵੇਸਟ ਹੀ ਹੋ ਗਿਆ, ਮੈਂ ਸੈਲਫ ਸਟੱਡੀ ਬੈਟਰ ਕਰ ਪਾਉਂਦੀ। ਜਿਹੜਾ ਕਿ ਬੱਚਾ ਹਜੇ ਸਟਾਰਟ ਕਰ ਰਿਹਾ, ਉਹਨੂੰ ਇਹ ਗੱਲਾਂ ਦਾ ਨਹੀਂ ਪਤਾ ਹੁੰਦਾ, ਉਹਨੂੰ ਲੱਗਦਾ ਪੜ੍ਹਨ ਲੱਗਦਾ, ਉਹਨੂੰ ਮਜ਼ਾ ਆ ਰਿਹਾ ਹੁੰਦਾ ਪੜ੍ਹਨ 'ਚ, ਉਹ ਤੁਸੀਂ ਇੰਟਰਸਟ ਨਾਲ ਹੀ ਪੜ੍ਹਦੇ ਰਹਿੰਦੇ ਹੋ, ਤੁਸੀਂ ਐਗਜ਼ਾਮ ਤੋਂ ਬੜਾ ਦੂਰ ਹੋ ਜਾਂਦੇ ਹੋ ਕਿ ਯਾਰ ਐਗਜ਼ਾਮ ਦੀ ਡਿਮਾਂਡ ਕੀ ਆ। ਵੀ ਜੇ ਤੁਸੀਂ ਐਸਪੀਰੈਂਟ ਹੈਗੇ ਹੋ ਤੇ ਤੁਸੀਂ ਡਿਸਪਲਿਨ ਲਈ ਰੈਡੀ ਨਹੀਂ, ਤੁਸੀਂ ਕੰਸਿਸਟੈਂਸੀ ਲਈ ਰੈਡੀ ਨਹੀਂ, ਤੇ ਤੁਸੀਂ ਥੋੜੇ ਬਹੁਤ ਸੈਟਬੈਕਸ ਲੈਣ ਲਈ ਰੈਡੀ ਨਹੀਂ ਹੈਗੇ, ਤਾਂ ਫਿਰ ਇਹ ਜਰਨੀ ਤੁਹਾਡੇ ਲਈ ਨਹੀਂ ਹੈਗੀ।